ਦੇਖੋ ਜੀ, ਇਹ 436ਵਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਬਾਬਾ ਮੱਲ ਜੀ ਦੇ ਇਹ ਸਾਲਾਨਾ ਜੋੜ ਮੇਲਾ ਹੋ ਰਿਹਾ ਜੀ। ਇੱਥੇ ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜੀ। ਪ੍ਰਸ਼ਾਦਾ ਪਾਣੀ 2 ਦਿਨ ਚੱਲਣਾ, ਠੰਡੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਜੀ। ਫਿਰ ਛਬੀਲਾਂ ਤੋਂ ਬਾਅਦ 2 ਦਿਨ ਸਾਲਾਨਾ ਜੋੜ ਮੇਲੇ ਤੋਂ ਬਾਅਦ ਐਤਵਾਰ ਨੂੰ ਸ਼ਾਮ ਨੂੰ ਛਿੰਝ ਹੁੰਦੀ ਆ ਜੀ। ਸੇਵਾਦਾਰਾਂ ਦੀ ਸਾਰੀ ਨਿਗਰਾਨੀ 'ਚ ਇਹ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਆਉਂਦੀ ਹੈਗੀ। ਬਕਾਇਦਾ ਇੱਥੇ ਮੈਡੀਕਲ ਕੈਂਪ ਹੈ, ਇੱਕ ਐਂਬੂਲੈਂਸ ਇੱਥੇ ਬਕਾਇਦਾ ਆਈ ਹੁੰਦੀ ਆ। ਰੱਬ ਨਾ ਕਰੇ ਜੇ ਐਮਰਜੈਂਸੀ ਕਿਸੇ ਨੂੰ ਹੁੰਦੀ ਆ ਤੇ ਉਹ ਆਪਾਂ ਚੀਜ਼ਾਂ ਨੂੰ ਹੈਂਡਲ ਕਰ ਸਕੀਏ। ਹਾਂਜੀ।
ਸਰ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਮੇਲੇ ਤੇ?
ਇਹ ਸੰਗਤਾਂ ਜੀ ਦੂਰ ਦੁਰਾਡੇ ਪੂਰੇ ਵਰਲਡ ਵਿੱਚੋਂ ਹੀ ਇੱਥੇ ਆਉਂਦੀਆਂ ਜੀ। ਫਿਲਹਾਲ ਤੇ ਕੋਈ ਕੈਨੇਡਾ ਤੋਂ, ਰਾਜਸਥਾਨ ਤੋਂ, ਮਤਲਬ ਬੰਬੇ ਤੋਂ ਵੀ ਇੱਥੇ ਸੰਗਤਾਂ ਜਿਹੜੀਆਂ ਚੌਂਕੀ ਭਰ ਕੇ ਜਾਂਦੀਆਂ ਆ, ਨਤਮਸਤਕ ਹੁੰਦੀਆਂ ਆ, ਸਾਰੇ ਤਰ੍ਹਾਂ ਦੀਆਂ ਮਤਲਬ ਦੂਰ ਤੋਂ ਆਉਂਦੀਆਂ।
ਸਰ, ਕੋਈ ਰਿਹਾਇਸ਼ ਦੇ ਵੀ ਪ੍ਰਬੰਧ ਕੀਤੇ ਗਏ ਜਿਹੜੀਆਂ ਦੂਰੋਂ ਸੰਗਤਾਂ ਆਉਣਗੀਆਂ?
ਨਹੀਂ, ਰਿਹਾਇਸ਼ ਦੇ ਇੱਦਾਂ ਜੀ, ਉੱਪਰ ਹਾਲ ਹੀ ਲੱਗੇ ਹੋਏ ਆ ਜੀ, ਸਜੇ ਹੋਏ ਆ ਜੀ। ਉੱਥੇ ਜਿੱਦਾਂ ਚੌਂਕੀ ਰੂਟੀਨ ਸ਼ਨੀਵਾਰ ਦੀ ਜਿੱਦਾਂ ਭਰ ਹੁੰਦੀ ਆ, ਉਵੇਂ ਹੀ ਸਾਰੇ ਸੰਗਤਾਂ ਦੇ ਬਰਾਬਰ ਜਿੱਦਾਂ ਦੀਵਾਨਾਂ 'ਚ ਹੀ ਹੋਣਗੇ। ਅਦਰਵਾਈਜ਼ ਉੱਦਾਂ ਆਪਾਂ ਇੱਕ ਪਰਮਾਨੈਂਟ ਕਿਸੇ ਸਪੈਸੀਫਿਕ ਜਗ੍ਹਾ ਨਹੀਂ ਹੈਗੀ ਜਿੱਥੇ ਆਪਾਂ
ਸਰ, ਮੇਲੇ ਵਾਲੇ ਦਿਨ ਵੀ ਜਿੱਦਾਂ ਚੌਂਕੀਆਂ ਦਾ ਜਿਹੜਾ ਹਰ ਸ਼ਨੀਵਾਰ ਪ੍ਰੋਗਰਾਮ ਹੁੰਦਾ, ਉਹ ਮੇਲੇ ਵਾਲੇ ਦਿਨਾਂ 'ਚ ਵੀ ਚੱਲੂਗਾ?
ਹਾਂਜੀ ਹਾਂਜੀ, ਜਿੱਦਾਂ ਕਿਸੇ ਦੀਆਂ ਪੰਜ ਚੌਂਕੀਆਂ ਆ, ਮਤਲਬ ਛੇਵੀਂ ਭਰਨੀ ਆ, ਉਹ ਇੱਦਾਂ ਮੇਲੇ ਵਾਲਾ ਦਿਨ ਸ਼ਨੀਵਾਰ ਆ ਗਿਆ, ਉਹ ਉੱਦਾਂ ਹੀ ਰੂਟੀਨ ਵਾਈਜ਼ ਆਪਣੀ ਚੌਂਕੀ ਭਰਦੇ ਰਹਿਣਗੇ। ਕਿਸੇ ਨੇ ਸਟਾਰਟ ਕਰਨੀਆਂ ਆ ਨਵੀਆਂ ਚੌਂਕੀਆਂ, ਉਹ ਵੀ ਆਪਣੇ ਉੱਦਾਂ ਹੀ ਚਾਲੂ ਰੱਖਣਗੇ।
ਸਰ, ਸੰਗਤਾਂ ਨੂੰ ਕੀ ਮੈਸੇਜ ਹੈਗਾ ਤੁਹਾਡਾ?
ਸੰਗਤਾਂ ਨੂੰ ਜੀ ਇਹੀ ਆ ਜੀ, ਆਪਣੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਨਿਮਾਣੇ ਹੋ ਕੇ ਇੱਥੇ ਹੁੰਮ ਹੁਮਾ ਕੇ ਪਹੁੰਚੋ ਜੀ। ਨਗਰ ਦੀਆਂ ਸੰਗਤਾਂ ਦਾ ਸਾਰਿਆਂ ਦਾ ਮਤਲਬ ਸਹਿਯੋਗ ਹੋਊਗਾ, ਕਿਸੇ ਤਰ੍ਹਾਂ ਦੀ ਵੀ ਕਿਸੇ ਵੀ ਸੰਗਤ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ। ਬਕਾਇਦਾ ਸਾਰੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਹੈ ਕਿ ਹਾਂ ਵੀ ਜੇ ਮਤਲਬ ਸੰਗਤ ਥੋੜ੍ਹੀ ਮਤਲਬ ਕਾਫੀ ਜ਼ਿਆਦਾ ਵੱਧਦੀ ਆ ਤੇ ਉਹਦੇ ਕਰਕੇ ਫਿਰ ਉਸ ਹਿਸਾਬ ਨਾਲ ਅਸੀਂ ਉਹਨਾਂ ਦਾ ਅਰੇਂਜਮੈਂਟ ਕੀਤਾ ਹੋਇਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਦੇ ਸਰਗੁਣ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇਹ ਚਰਨ ਛੋਹ ਪਵਿੱਤਰ ਧਰਤੀ ਹੈ। ਜਿਸ ਟਾਈਮ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਵਿਆਹੁਣ ਜਾ ਰਹੇ ਹਨ, ਉਸ ਵਕਤ ਇਸ ਸਥਾਨ ਤੇ ਧੰਨ ਧੰਨ ਬਾਬਾ ਮੱਲ ਜੀ ਜੋ ਉਹਨਾਂ ਦੇ ਦਰਸ਼ਨਾਂ ਦੀ ਅਭਿਲਾਸ਼ਾ ਵਾਸਤੇ ਇੱਥੇ ਸਨ, ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ, ਉਹਨਾਂ ਦੇ ਦਿਲ ਦੀ ਜਾਣਦੇ ਹੋਏ ਉਹਨਾਂ ਨੂੰ ਇੱਥੇ ਉਹਨਾਂ ਨੇ ਦਰਸ਼ਨ ਦਿੱਤੇ ਅਤੇ ਬਾਬਾ ਮੱਲ ਜੀ ਨੇ ਉਹਨਾਂ ਵਾਸਤੇ ਸੁੰਦਰ ਜੋੜਾ ਜੋ ਬਣਾਇਆ ਸੀ, ਉਹਨਾਂ ਦੇ ਚਰਨਾਂ ਵਿੱਚ ਪਹਿਨਾ ਕੇ ਆਪਣੀ ਖੁਸ਼ੀ ਮਹਿਸੂਸ ਕੀਤੀ ਅਤੇ ਧੰਨ ਧੰਨ ਸਤਿਗੁਰੂ ਸਾਹਿਬ ਅਰਜਨ ਦੇਵ ਜੀ ਮਹਾਰਾਜ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਕਹਿੰਦੇ, "ਬਾਬਾ ਜੀ, ਮੰਗੋ ਜੋ ਮੰਗਣਾ।" ਬਾਬਾ ਜੀ ਦੇਹ ਰੋਗ ਤੋਂ ਪੀੜਤ ਸਨ। ਉਹਨਾਂ ਨੇ ਦੇਹ ਅਰੋਗਤਾ ਦੇ ਦਾਨ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ। ਸਤਿਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਵੀ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕੀਤੀ ਅਤੇ ਉਹਨਾਂ ਨੂੰ ਵਰ ਵੀ ਦਿੱਤੇ ਕਿ ਜੋ ਇਸ ਆਪ ਜੀ ਦੇ ਦਰ ਤੇ ਜੋ ਰੋਗਾਂ ਤੋਂ ਪੀੜਤ ਆਉਣਗੇ, ਉਹਨਾਂ ਦੇ ਵੀ ਇੱਥੇ ਦੋ ਰੋਗ ਦੂਰ ਹੋਣਗੇ। ਸੋ ਉਹਨਾਂ ਦੇ ਸ਼੍ਰੀ ਮੁਖ ਵਾਕ ਅੱਜ ਸੰਪੂਰਨ ਹੋ ਰਹੇ ਹਨ। ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਜੋ ਦੇਹ ਅਰੋਗਤਾ ਦੀ ਦਾਤ ਵਾਸਤੇ ਮੰਗਣ ਵਾਸਤੇ ਇੱਥੇ ਆਉਂਦੇ ਹਨ, ਉਹਨਾਂ ਨੂੰ ਦੇਹ ਅਰੋਗਤਾ ਦੀ ਦਾਤ ਮਿਲਦੀ ਹੈ। ਇਹ ਇੱਥੇ ਦਾ ਇਤਿਹਾਸ ਹੈ। ਇੱਥੇ ਦਾ ਜੋ ਮਰਿਆਦਾ ਅਨੁਸਾਰ ਜੋ ਪੀੜਤ ਹਨ, ਉਹਨਾਂ ਨੂੰ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਜੋ ਕਿ ਜ਼ਿਆਦਾ ਮਰੀਜ਼ ਹੈ ਜਾਂ ਦੂਰ ਤੋਂ ਆਉਂਦੇ ਹਨ, ਉਹ ਪ੍ਰਥਮ ਜਿਹੜੀ ਚੌਂਕੀ ਹੈ ਉਹ ਇੱਥੇ ਭਰ ਕੇ ਪੰਜ ਚੌਂਕੀਆਂ ਘਰ ਭਰ ਸਕਦੇ ਹਨ ਤੇ ਸੱਤਵੀਂ ਚੌਂਕੀ ਫਿਰ ਇੱਥੇ ਆਉਣਾ ਪੈਂਦਾ ਹੈ। ਘਰ ਵੀ ਇਸ ਤਰ੍ਹਾਂ ਆਪਾਂ ਚੌਂਕੀ ਭਰਨੀ ਹੈ ਕਿ ਜਿਸ ਤਰ੍ਹਾਂ ਆਪਾਂ ਗੁਰੂ ਚਰਨਾਂ ਦੇ ਵਿੱਚ ਆਪਾਂ ਹਾਜ਼ਰੀ ਲਵਾ ਰਹੇ ਹਾਂ, ਘਰਾਂ ਦੇ ਕੰਮਾਂ ਵਾਸਤੇ ਵਿੱਚ ਖੱਚਤ ਨਹੀਂ ਹੋਣਾ, ਮਹਾਰਾਜ ਜੀ ਦਾ ਨਾਮ ਦਾ ਸਿਮਰਨ ਹੀ ਕਰਨਾ ਹੈ। ਅਤੇ ਇੱਥੇ ਅੱਠੇ ਪਹਿਰ ਲੰਗਰ ਦਾ ਪ੍ਰਵਾਹ ਚੱਲਦਾ ਹੈ ਅਤੇ ਅਖੰਡ ਪਾਠ ਸਾਹਿਬ ਵੀ ਇੱਥੇ ਅੱਠੇ ਪਹਿਰ ਚੱਲਦੇ ਹਨ। ਜੋ ਸੰਗਤ ਦੇਹ ਅਰੋਗਤਾ ਵਾਸਤੇ ਜਾਂ ਜਿਨ੍ਹਾਂ ਨੂੰ ਦੇਹ ਅਰੋਗਤਾ ਮਿਲਦੀ ਹੈ, ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਵਿਦੇਸ਼ ਜਾਣ ਵਾਸਤੇ ਅਤੇ ਜੋ ਵੀ ਮਨ ਚਾਹੁੰਦੇ ਫਲ ਮੰਗਣ ਵਾਸਤੇ ਇੱਥੇ ਆਉਂਦੇ ਹਨ, ਉਹਨਾਂ ਨੂੰ ਇੱਥੇ ਜੋ ਹੈ ਦੇਹ ਅਰੋਗਤਾ ਦਾ ਦਾਨ ਅਤੇ ਜੋ ਵੀ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਹੁੰਦੀਆਂ ਹਨ, ਇੱਥੇ ਸੰਪੂਰਨ ਹੁੰਦੀਆਂ ਹਨ। ਇੱਥੇ ਸਮੁੱਚੀ ਜੋ ਨਗਰ ਦੀ ਪ੍ਰਬੰਧਕ ਕਮੇਟੀ ਦੀ ਸਮੁੱਚੀ ਅਗਵਾਈ ਹੇਠ ਜੋ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਦਾ ਕੰਮ ਜੋ ਹੈ, ਸੰਗਤਾਂ ਦੇ ਸਹਿਯੋਗ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਸੰਪੂਰਨ ਹੋ ਰਹੇ ਹਨ। ਸੋ ਸੰਗਤਾਂ ਨੂੰ ਵੀ ਇਹ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰੂ ਘਰ ਵਿੱਚ ਨਿਮਾਣੇ ਅਤੇ ਨਿਤਾਣੇ ਹੋ ਕੇ ਆਉਣ ਅਤੇ ਨਤਮਸਤਕ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।